ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਰੋਮਾਣਾ ਚੱਕ ਪਹੁੰਚ ਚੁੱਕੇ ਹਾਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ, ਬਾਈ ਜਮਸ਼ੇਰ ਉਹਨਾਂ ਕੋਲ। ਦੇਖੋ, ਅੱਜ ਵੀ ਬਾਈ ਉਹਨੇ ਅੱਠ ਦਸ ਦੇ ਲਗਭਗ ਗਾਵਾਂ ਲੈ ਕੇ ਆਂਦੀਆਂ। ਹਰ ਵਾਰੀ ਭਾਅ ਨਿੱਕਾ ਹੁੰਦਾ, ਚਲੋ ਐਤਕੀ ਵੀ ਭਾਅ ਨਿੱਕਾ ਹੀ ਹੋਊਗਾ ਜੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਭਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗਾਂ ਦੀ ਗੱਲ ਪੀੜ੍ਹੀ ਪੀੜ੍ਹੀ ਤਿਆਰ ਕਰੀ ਜਾਂਦੇ ਆ
ਹਾਂਜੀ
ਹਾਂਜੀ ਹਾਂਜੀ ਹਾਂਜੀ।
ਹੈ ਜੀ, ਆ ਜ਼ਰੂਰੀ ਹੈ ਜੀ ਇਹ।
ਹਾਂ, ਚਾਹੀਦਾ ਕੋਈ ਨਾ ਭੈਣ ਭਰਾ ਗਾੜੀ ਦਾ ਜ਼ਰੂਰੀ ਜ਼ਰੂਰੀ।
ਹਾਂਜੀ, ਜ਼ਰੂਰ ਚਾਹੀਦਾ ਜੀ।
ਹਾਂਜੀ, ਜ਼ਰੂਰੀ ਹੈ ਜੀ।
ਬਿਲਕੁਲ ਬਿਲਕੁਲ। ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਹਾਂਜੀ, ਹੋਰ ਸੁਣਾਓ? ਬਹੁਤ ਵਧੀਆ ਭਾਜੀ, ਬਹੁਤ ਵਧੀਆ ਚੱਲਣ ਡਿਆ ਭਾਜੀ ਕੰਮ, ਠੀਕ ਠਾਕ ਆ।
ਚਲੋ ਚਲੋ, ਵਧੀਆ ਜੀ।
ਹਾਂਜੀ, ਸਾਰਾ ਮਾਲ ਵੇਚ ਗਿਆ ਸੀ ਆਪਣਾ, ਹੁਣ ਨਵਾਂ ਫੇਰ ਲਿਆਂਦਾ ਵਾ ਤੇ ਆਪਣੇ ਕੋਲ ਤਿੰਨ ਚਾਰ ਵਹਿੜਾਂ ਸੂਈਆਂ ਵਾ ਤੇ ਸਾਰਾ ਮਾਲ ਚੰਗਾ, ਵਹਿੜਾਂ ਹੀ ਆ ਭਾਈ ਸਾਰੀਆਂ ਹੀ।
ਠੀਕ ਆ, ਠੀਕ ਆ। ਹਾਂਜੀ ਹਾਂਜੀ। ਅੱਜ ਅੱਜ ਕਿੰਨੇ ਲੈ ਕੇ ਆਂਦੇ ਜੀ?
ਅੱਜ ਛੇ ਸੱਤ ਵਹਿੜਾਂ ਆਈਆਂ ਭਾਜੀ ਆਪਣੇ।
ਗਾਵਾਂ ਭਾਜੀ ਅੱਠ ਹੀ ਤਿੰਨ ਵੇਖੀਆਂ, ਉਹ ਬਾਹਰ ਵਧੀਆ ਵਾ।
ਛੇ ਸੱਤ। ਚਲੋ ਚਲੋ, ਇਹ ਫਿਰ ਅੱਡਾ ਫਿਰ ਤੁਹਾਨੂੰ ਪਤਾ ਹੁੰਦਾ ਨਾ
ਗਾਵਾਂ ਅੱਠ ਹੀ ਤਿੰਨ ਲੱਗੀਆਂ, ਤਕਰੀਬਨ ਲੱਲੀਆਂ ਵਾ।
ਹਾਂਜੀ, ਇਹ ਸਾਰਾ ਭੈਣ ਭਰਾ ਕੋਈ ਨਾ ਕੋਈ ਆ ਜਾਂਦਾ ਭਾਜੀ।
ਆ, ਕੋਈ ਨਾ ਕੋਈ ਮੋੜਾ ਜਾਂਦਾ ਨਹੀਂ,
ਲਓ ਜੀ, ਛੇ ਹੈਗੀਆਂ ਵਾ, ਛੇ
ਹਾਂ- ਹਾਂਜੀ, ਤੇ ਹੁਣ ਆਪਣੇ ਕੋਲ ਕੋਈ ਚਲੋ,
ਕੋਈ ਵਪਾਰੀ ਆ ਗਿਆ, ਕੋਈ ਗਾਹਕ ਆ ਗਿਆ।
ਹਾਂਜੀ ਹਾਂਜੀ, ਕੋਈ
ਹਾਂਜੀ ਹਾਂਜੀ, ਬਸ ਸਾਰਾ
ਭਾਈ ਹਾਂਜੀ,
ਨਾ ਕੋਈ
ਸਾਫ ਸੁਥਰਾ ਮਾਲ।
ਸਾਡੇ ਮੁੱਲ
ਆਈ ਜਾਂਦਾ ਵਾ ਜੀ।
ਬਿਲਕੁਲ ਬਿਲਕੁਲ
ਜਾਇਜ਼ ਹੈ ਭਾਜੀ, ਰੇਟ ਜਾਇਜ਼
ਇਹ
ਉਹ ਆਈ ਜਾਂਦਾ ਕੋਈ ਨਾ
ਹੈ।
ਕਰਕੇ ਸਾਰਾ ਹੀ ਸਾਫ ਸੁਥਰਾ ਮਾਲ।
ਕੋਈ।
ਬਿਲਕੁਲ।
ਹਾਂਜੀ ਹਾਂਜੀ ਭਾਈ, ਪਹਿਲਾ ਸੂਆ ਭਾਜੀ, ਮੈਂ ਠੰਡੀ ਧੀਰੀ ਚੌਗੀ ਆ ਭਾਜੀ, ਪਰਸੋਂ ਦੀ।
ਨਹੀਂ ਕਰੀ ਸ਼ੁਰੂ ਜੀ, ਆ ਜਾਓ ਫਿਰ, ਇੱਧਰ ਹੀ ਆ ਜਾਓ। ਪਹਿਲਾ ਸੂਆ, ਠੀਕ ਹੈ। ਚਾਰ ਦੰਦ, ਬੱਚੀ।
ਹਾਂ, ਬੱਛਾ ਭਾਜੀ, ਮੈਂ ਪਰਸੋਂ ਸੂਈ ਹੈ।
ਅੱਛਾ ਜੀ, ਹਾਂਜੀ।
ਆਪਣਾ ਚੌਦਾਂ ਕਿਲੋ ਦਾ ਬੌਲਾ ਦੀ ਗਰੰਟੀ ਆ ਆਪਣੀ,
ਚੌਦਾਂ
ਚੌਦਾਂ ਕਿਲੋ।
ਚੌਦਾਂ ਕਿਲੋ।
ਚੌਦਾਂ ਕਿਲੋ ਬੋਲਾ ਹੀ ਹੈ ਜੀ।
ਹਾਂਜੀ, ਚਾਰ ਦੰਦ ਭਾਜੀ, ਠੰਡੀ ਧੀਰੀ।
ਦੇਖੋ, ਚਾਰ ਦੰਦ ਬੈਠ ਤੇ ਨਸਲ ਦੇਖੋ ਕਿੱਡੀ ਸੋਹਣੀ।
ਹਾਂਜੀ, ਬਰੀਡ ਬਹੁਤ ਭਾਜੀ।
ਹਾਂ, ਵੇਖੋ,
ਲਓ ਭਾਜੀ, ਚਾਰ ਦੇ ਵੱਛੀ।
ਹਾਂਜੀ ਹਾਂਜੀ, ਉੱਥੇ ਆ
ਦਿਖਾਓ।
ਲਓ ਭਾਜੀ, ਵੇਖੋ ਚਾਰ ਦੇ ਵੱਛੀ, ਚੌਦਾਂ ਕਿਲੋ ਬੋਲਾ ਭਾਜੀ ਵੱਛੀ ਕੋ।
ਲਓ ਜੀ, ਚਾਰ ਦੰਦ, ਤੋਰੋ ਕਰਾ ਦੇ। ਆ ਵੀ ਸ਼ੰਭੂ ਦਿਖਾ ਦੇ ਕਰੇ, ਲੰਮੀ ਤੋਰੋ ਮਾੜਾ ਜਿਹਾ।
ਆ ਜਾ ਪੁੱਤ, ਆ ਇਧਰ ਕਰਦੇ ਮੜ ਛੱਡ, ਨਾ ਨਾ ਮਾਰਨਾ ਮਾਰ।
ਬਾਹਰ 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 ਬਾਹਰ।
ਚਵਾਈ ਜੋ ਠੀਕ ਆ ਬਿਲਕੁਲ ਜਾ।
ਮੈਂ ਨਾ ਬਹੁਤ ਭਾਜੀ, ਬਹੁਤ ਬੋਲੀ, ਚੋਣ ਚੂਣ ਬੜੀ ਭਾਜੀ,
ਠੀਕ ਆ,
ਹੱਥ ਲਾਉਣ ਦੀ ਲੋੜ ਨਹੀਂ ਭਾਈ ਥਣਾ ਨੂੰ, ਹੱਥ ਲਾਉਣ ਦੀ ਲੋੜ ਨਹੀਂ ਥਣਾ ਨੂੰ ਬਲਕਿ।
ਹਾਂਜੀ, ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਇੱਕ ਨੰਬਰ ਭਾਜੀ ਚੋਣ।
ਭਾਜੀ
ਠੀਕ ਆ, ਨਸਲ ਪੂਰੀ ਹੈ ਬੈਠ ਤੇ ਸੋਹਣੀ, ਰੰਗ ਬੜਾ ਸੋਹਣਾ ਹਨਾ।
ਬਹੁਤ ਭਾਜੀ ਭਾਜੀ ਹਾਂਜੀ ਹਾਂਜੀ, ਠੰਡੀ ਬਾਕੀ ਭਾਈ ਫੁੱਲ ਸਾਈਜ਼ ਆ।
ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ, ਫਿਰ
ਮੁੱਲ ਭਾਈ ਜਾਇਜ਼ ਹੀ ਕਰਨਾ ਆਪਾਂ, ਬਾਕੀ ਠੰਡੀ ਭਾਈ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਠੰਡੀਆਂ ਧੀਰਾ ਮਾਲ ਭਾਜੀ।
ਬਿਲਕੁਲ ਜਾਇਜ਼ ਜੀ। ਮੈਂ ਪਟਾਕੇ ਹੀ ਬਹਿਣ ਕਰਾਂ ਦੇ।
ਪਟਾਕੇ ਪਾ ਦਈਏ।
ਹਾਂ, ਪਟਾਕੇ ਰੇ
ਮੁੱਲ ਵੀ ਜੀ ਪਝੱਤਰ ਸੱਤਰ, ਦੋ ਛੋੜ ਕਰ ਦਾਂਗੇ, ਅਠਾਹਠ ਹਜ਼ਾਰ ਦੀ,
ਅਠਾਹਠ ਹਜ਼ਾਰ ਦੀ ਭਾਜੀ,
ਹੋਰ ਜਾਣ ਦੋ।
ਇੱਕ ਵਾਰੀ ਭਾਜੀ ਪੈਂਹਠ ਹਜ਼ਾਰ ਦੀ ਭਾਜੀ।
ਇੱਕ ਵਾਰ
ਹਾਂ
ਪੈਂਹਠ ਹਜ਼ਾਰ ਦੀ
ਪੰਜ
ਨਾ ਭਾਜੀ,
ਭਾਜੀ,
ਸੌ ਛੋੜ ਹੀ ਹੋਣੀ ਆ।
ਬਸ ਸ਼ੋਰ ਹੀ ਭਾਈ ਵਿੱਚੋਂ
ਪੰਜ ਸੌ ਛੋੜ ਹੀ ਕਰਨੀ।
ਚਲੋ, ਪੈਂਹਠ ਹਜ਼ਾਰ ਦੇ ਜੇ ਪੰਜ ਸੌ ਛੋੜ ਹੀ ਕਰ, ਬਸ ਠੀਕ
ਹਾਂ, ਪੰਜ ਸੌ ਛੋੜ ਭਾਜੀ, ਬਾਕੀ ਜਿੱਦਾਂ ਮਰਜ਼ੀ ਠੰਡੀ ਧੀਰੀ ਆ,
ਠੰਡੀ ਚੌਦਾਂ
ਠੀਕ ਆ।
ਕੋਈ ਗੱਲ ਨਹੀਂ।
ਕਿਲੋ ਬੋਲਾ ਮਿਲ ਕੇ ਭਾਜੀ, ਜਿਹੜਾ ਮਰਜ਼ੀ ਲੈ ਜਾ ਆਪਣੇ ਕੋਲ।
ਹਾਂਜੀ ਹਾਂਜੀ,
ਬਸ ਆਹ ਜ਼ਹਿਰ ਜੋ ਪੈ ਗਈ ਓਕੇ।
ਹਾਂ, ਜੈ ਬਿਲਕੁਲ ਜਾਇਜ਼ ਭਾਜੀ ਕਮਾਈ
ਜੈ ਜੈ ਭਾਜੀ।
ਆ ਗਈ
ਕਰਨੀ।
ਅਭੀ ਭਾਈ ਇਹਦੇ ਮਗਰ ਵੱਛੀ ਵੀ ਜੀ, ਇਹਦੇ ਕੋਲ ਪੰਦਰਾਂ ਕਿਲੋ ਕਿਹੜਾ ਠੰਡੀਆਂ ਭਾਜੀ ਆ ਵੇਖੋ, ਤੇ ਦੁੱਧ ਹੀ ਗਣਾ ਭਾਜੀ, ਵੇਖੋ ਕਿਹੜੇ ਚੋਣ ਭਾਜੀ, ਕਿਹੜੇ ਕਿਹੜੇ ਮੋਟੀ
ਇਹ ਦੁੱਧ ਇੱਕ ਬੋਲਾ ਨਹੀਂ ਮਾਕੀ ਗੱਲ ਨਹੀਂ ਨਹੀਂ, ਠੀਕ ਆ, ਠੀਕ।
ਚੋਣ ਠੰਡੀਆਂ ਭਾਜੀ।
ਚਲੋ, ਇਹ ਵੀ ਤੋਰੋ ਕਰਾਂ ਦੀ।
ਤੋਰ।
ਲਓ ਜੀ, ਵੱਛੀ ਮਗਰ ਆ ਗਈ ਆ, ਪੂਰੇ ਫਾਇਦੇ ਫਾਇਦੇ।
ਹਾਂਜੀ, ਦੂਜਾ ਸੂਆ ਭਾਜੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ, ਇਹ ਵੀ ਤੋਰੋ ਕਰਾਂ, ਲੰਮੀ ਤੋਰੋ ਜਾਨ।
ਹਾਂਜੀ
ਬਸ ਠੀਕ ਆ।
ਭਾਜੀ, ਪਰ ਬੜਾ ਲੇਵਾ ਲੂਆ ਵੱਛੀ ਨੂੰ ਤੇ ਥਣ ਬੜਾ ਸਪੈਸ਼ਲ ਭਾਜੀ, ਵੱਡੀ ਵੱਛੀ ਭਾਜੀ, ਵੱਡੀ ਵੱਛੀ ਆ।
ਨਹੀਂ, ਠੀਕ ਆ, ਚੰਗੀ ਚੰਗੀ ਵੈੜ ਹਾਂ, ਵੱਡੀ ਵੈੜ ਆ ਪੂਰੀ।
ਹਾਂਜੀ, ਵੱਡੀ ਭਾਜੀ।
ਆ ਜਾਓ ਜੀ, ਆ ਜਾਓ।
ਬਾਕੀ ਲੈ ਲੈ ਨਾਲ ਸੁਥਰਾ ਸਾਫ ਆ ਜੀ।
ਵੇਖੋ ਕਰੇ ਮੂੰਹ ਮਾ। ਨਾਲੇ ਗਰਮੀਆਂ ਨੇ, ਕੋਈ ਗਰਮੀ
ਗਰਮੀ
ਸਾ ਗਰਮੀ
ਨਹੀਂ।
ਵਾਲੀ ਭਾਜੀ।
ਗਰਮੀ ਲੋੜ ਨਹੀਂ ਭਾਜੀ, ਗਰਮੀ ਦੇ ਗਰਮੀ ਵਾਲੀ ਆਈ ਨਹੀਂ ਭਾਜੀ।
ਗਰਮੀ ਵਾਲੀ ਨਹੀਂ ਹੈ ਠੰਡੀ।
ਠੀਕ ਹੈ,
ਆਹ ਨਾੜੂੜਾ ਵਿਖਾ ਦਿਓ ਇੱਕ ਵਾਰੀ, ਬਹੁਤ ਥਣ ਚੱਡੇ ਨਾੜੂੜਾ ਭਾਜੀ।
ਬਿਲਕੁਲ ਜੀ।
ਠੰਡੀ ਧੀਰੀ, ਕੋਈ ਰੱਸੀ ਨਹੀਂ ਆਣਾ ਨਹੀਂ ਭਾਜੀ। ਮਗਰ ਵੱਛੀ ਬਹੁਤ ਚੰਗੀ ਆ, ਠੰਡੀਆਂ ਬਾਕੀ ਜਿੱਦਾਂ ਮਰਜ਼ੀ ਫੇਰੋ ਭਾਜੀ, ਸਾਫ ਸੁਥਰੀਆਂ।
ਹਾਂਜੀ,
ਮੁੱਲ ਜਾਇਜ਼ ਹੀ ਕਰਨਾ ਵੀਰ।
ਬਸ ਬਿਲਕੁਲ ਜਾਇਜ਼।
ਮੁੱਲ ਵੀ ਜੀ ਸੱਠ ਹਜ਼ਾਰ ਰੁਪਈਆ, ਦੋ ਛੋੜ, ਹਾਂ ਨਾ ਵੀ ਜੀ ਸਤਵੰਜਾ ਹਜ਼ਾਰ ਦੀ, ਸਤਵੰਜਾ
ਠੀਕ ਹੈ। ਸਤਵੰਜਾ ਹਜ਼ਾਰ ਦੀ,
ਪਚਵੰਜਾ ਹਜ਼ਾਰ ਦੀ ਹਾਂ ਨਾ ਭਾਜੀ।
ਹਜ਼ਾਰ ਦੀ।
ਪੂਰੇ ਪਚਵੰਜਾ ਦੀ।
ਨਹੀਂ, ਪੂਰਾ ਵੀ ਧੱਕਾ ਹੋ ਜਾਣਾ, ਨਹੀਂ ਧੱਕਾ ਹੋ ਜਾਣਾ।
ਨਹੀਂ ਹੁੰਦਾ, ਨਹੀਂ ਹੁੰਦਾ।
ਚਲੋ ਛਪੰਜਾ ਹਜ਼ਾਰ ਦੀ ਕਰ
ਚਲੋ ਜਾਣ ਛਪੰਜਾ ਹਜ਼ਾਰ
ਛਪੰਜਾ ਦੀ, ਛਪੰਜਾ
ਛਪੰਜਾ ਹਜ਼ਾਰ ਦੀ ਭਾਜੀ, ਹਾਂ
ਦੀ।
ਜਾਣ ਦੋ।
ਨਾ ਭਾਜੀ।
ਬਸ ਠੀਕ ਹੈ।
ਆ ਵੀ ਭਾਜੀ, ਇਹ ਵੀ ਜੀ ਸੂਈ ਜੇ ਪਰਸੋਂ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਆਹਾ, ਦਿਖਾਓ ਥਣ, ਵਿਖਾਓ ਨੇੜੇ ਹੋ।
ਇਹ ਆ ਥਣ ਵਿਖਾਓ ਵੀਰ ਜੀ। ਇਹ ਕੋਈ ਜਰਸੀ ਗੇਲੇ, ਕੋਈ
ਚੁਆਈ ਬੜੀ ਵਧੀਆ ਹੋਣੀ ਫਿਰ ਦੀ।
ਭਾਜੀ
ਹਾਂ,
ਬਹੁਤ ਠੰਡੀ।
ਬਹੁਤ ਚਵਾਈ ਠੰਡੀ ਬੜੀ
ਚੋਣੇ ਕੋ ਮਗਰ ਵੱਛੀ ਭਾਜੀ ਦੇ,
ਮਗਰ ਵੱਛੀ ਭਾਜੀ।
ਮਗਰ ਵੱਛੀ ਆ।
ਵੱਛੀ ਮਗਰ ਆ ਗਈ।
ਮਗਰ ਵੱਛੀ
ਤੇ ਸਹੀ ਵੀ ਜੀ ਬਾਰਾਂ ਕਿਲੋ ਆ, ਚੌਥਾ ਚੌਥੀ ਰਾਤ ਵਾ।
ਕਿੰਨਾ ਦੁੱਧ ਸਹੀ? ਬਾਰਾਂ ਕਿਲੋ ਦੁੱਧ ਪੱਕਾ।
ਹਾਂ, ਬਾਹਰ ਪੱਕਾ ਕਿਲੋ ਵੀਰ,
ਪੱਕਾ ਪੱਕਾ ਭਾਜੀ।
ਲੰਮੀ ਤੋਰੋ।
ਤੇ ਭਾਵੇਂ ਜਰਸੀ ਗੇਲੇ, ਭਾਵੇਂ ਸ਼ਾਹੀਵਾਲ ਗੇਲੇ।
ਲੋ ਜੀ, ਵਹਿੜਾਂ ਵਾਧੂ ਆ ਜੇ, ਮੁੜੇ ਨਹੀਂ ਨਾ ਕਰਾਂ ਜੀ।
ਮਾਰੋ ਸਪੈਸ਼ਲ ਥਣ ਭਾਜੀ, ਕੋਈ ਗੱਲ ਨਹੀਂ ਭਾਜੀ, ਜਿੱਦਾਂ ਮਰਜ਼ੀ ਕਰੇ।
ਸਪੈਸ਼ਲ ਦਾ ਬਿਲਕੁਲ ਆਸਤਾ ਵਾਲਾ ਥਾਣਾ ਕਿ।
ਵੇਖੋ ਥਣ, ਥਣ ਥੁਣ ਬੜਾ ਭਾਜੀ।
ਠੀਕ ਹੈ, ਆ ਜਾਓ ਜੀ, ਆ ਜਾਓ, ਆ ਜਾਓ।
ਹਾਂਜੀ, ਦੁੱਧ ਦੁੱਧ ਸਾਰਾ ਵੀ ਆਪਾਂ ਹੋਈ ਹੈਗਾ ਵਾ, ਉਦਾਂ ਨਹੀਂ ਸੀ ਜਾਣਾ ਪਿਆ ਮੈਂ ਵੀਹ ਆ ਤੀਹ ਆ।
ਹਾਂਜੀ ਹਾਂ, ਠੀਕ ਆ।
ਬਾਕੀ ਵੀ ਗਰਮੀ ਵਾਲੀ ਭਾਜੀ।
ਹਾਂਜੀ, ਦੁੱਧ ਦੱਸਣਾ ਆਪਾਂ
ਬਾਕੀ
ਜਿਹੜਾ ਹੈਗਾ ਤੂੰ ਹਨਾ।
ਜਿਹੜਾ ਹੈਗਾ ਭਾਜੀ ਉਹ ਦੱਸਣਾ।
ਠੀਕ ਹੈ।
ਉਹ ਠੰਡੀਆਂ ਧੀਰੀਆਂ ਗਰਮੀਆਂ ਵਾਲੀਆਂ।
ਹਾਂਜੀ ਫਿਰ
ਵੀਰ ਜੀ ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ, ਦੋ ਛੋੜ ਕਰ ਦਈਏ।
ਹੂੰ ਇੱਕੋ ਹੀ ਗੱਲ ਆ, ਪੰਜ ਸੌ ਛੋੜੇ ਹੋਵੇ
ਭਾਈ ਪੰਤਾਲੀ ਹਜ਼ਾਰ ਦੀ ਭਾਜੀ, ਹਾਂ ਨਾ ਭਾਜੀ, ਹਾਂ ਛੋਟ
ਹਾਂ ਨਾ ਭਾਈ, ਪੰਤਾਲੀ
ਜਾਂ ਦੋ
ਹੋਊ ਵਿੱਚੋਂ ਭਾਜੀ।
ਦੀ। ਵੇਖ ਲਓ ਭਾਜੀ, ਆ ਛੋੜ
ਪੰਤਾਲੀ ਹਜ਼ਾਰ, ਸਾਢੇ ਚੁਤਾਲੀ ਹਨਾ, ਪੰਜ
ਆਹ ਛੋਟ ਹੋਊ ਭਾਜੀ
ਛੋੜ ਵੇਖੋ,
ਸੌ ਛੋਟ
ਵਿੱਚੋਂ, ਹੋਰ ਛੋਟ ਹੀ
ਵੇਖੀ ਬਸ ਸਾਫ ਭਾਜੀ।
ਛੋਟ।
ਹੋਊ ਭਾਜੀ ਵਿੱਚੋਂ।
ਨਹੀਂ ਠੀਕ ਆ ਬੈੜਾ।
ਹਾਂਜੀ, ਆ ਭਾਈ ਆ ਪਹਿਲਾ ਸੂਆ, ਛੇ ਦੰਦ,
ਬਾਕੀ ਚੋਣ ਚਾਣ ਇੱਕ ਨੰਬਰ ਗੱਲ ਹੀ ਕੋਈ। ਪਹਿਲਾ ਸੂਆ।
ਛੇ ਦੰਦ।
ਛੇ ਦੰਦ ਭਾਜੀ। ਇਹਦੇ ਕੋਲ ਵੀ ਜੀ ਤੇਰਾਂ ਕਿਲੋ ਦੁੱਧ ਵਾ ਤੇ ਬਾਕੀ ਠੰਡੀ ਵੱਛਾ ਮਗਰੇ ਦੇ ਭਾਜੀ ਆ ਗਿਆ।
ਅੱਛਾ ਅੱਛਾ, ਲਓ ਜੀ, ਪਹਿਲਾ ਸੂਆ, ਛੇ ਦੰਦ, ਤੇਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ, ਛੇ ਦੰਦ ਭਾਜੀ, ਤਿਆਰ ਭਾਜੀ।
ਇਹ ਵੀ ਤੋਰੋ ਜੀ ਵੀਰ ਜੀ, ਲੰਮੀ ਇੱਧਰ ਲੈ ਚਲੋ।
ਹਾਂਜੀ, ਚੱਲ
ਹਾਂ, ਵਹਿੜਾਂ ਵੀ ਨਾਲ ਸਾਰੀਆਂ ਦੋਵਾਂ ਮੇਲ ਦੀਆਂ, ਗਰਮੀ ਗੁਰਮੀ ਵਾਲੀ ਆ, ਬਰੀਡ ਵਾਲੇ ਵੀ ਹੈਣੀ ਆ।
ਨਹੀਂ ਭਾਜੀ, ਹਾਂ ਭਾਜੀ, ਬਹੁਤ ਹਾਂਜੀ ਵੱਡੀ ਵੱਛੀ ਆ, ਵੱਡੀ ਵੱਛੀ ਆ ਭਾਜੀ।
ਜਿਹਨੇ ਬਰੀਡ ਦੀ ਲੈਣੀ ਬਰੀਡ ਦੀ ਹੈ ਦੂਜੀ ਦਾ।
ਹਾਂਜੀ, ਜਿੰਨੇ ਜਿਹਨੇ ਲੈਣੀ ਵੇਖੋ ਭਾਈ, ਸਾਫ ਸੁਥਰੀਆਂ ਵੱਛੀਆਂ ਭਾਜੀ।
ਠੀਕ ਹੈ, ਆ ਜਾਓ, ਆ ਜਾਓ ਵੀਰ ਜੀ, ਆ ਜਾਓ, ਆ ਜਾਓ, ਆ ਜਾਓ।
ਲੈ ਮੱਝੀ ਤੋਂ ਸਿੱਧੀ ਤੋਰਦੀ ਆ ਭਾਜੀ, ਮੱਝੀ ਸਿੱਧੀ ਤੋਰ।
ਹੈ ਹਾਂ, ਤੋਰੋ ਤੋਰੋ
ਕੱਲ ਤੋਰਾ
ਆ ਵੇਖੋ ਭਾਜੀ, ਪਰ ਇਹ ਵੀ ਭਾਜੀ ਹੈ ਵੱਛੀਆਂ, ਥਣ ਚੱਡੇ ਬੜੇ ਭਾਜੀ, ਸਪੈਸ਼ਲ ਆ, ਸਪੈਸ਼ਲ ਭਾਜੀ ਥਣ ਚੱਡੇ ਆ, ਸਾਫ ਸੁਥਰੀਆਂ।
ਤੋਰੋ। ਠੀਕ, ਹਾਂ ਬਿਲਕੁਲ ਬਿਲਕੁਲ। ਆ ਜਾਓ, ਆ ਜਾਓ, ਆ ਜਾਓ, ਲਿਆਓ ਕਰਾ। ਬੱਚੇ ਬੁੱਚੇ ਲੱਗ ਜਾਂਦੇ ਹਨਾ।
ਮੁੱਲ ਵੇਖਿਓ ਵੀ ਜੀ, ਮੁੱਲ ਆਪਣੇ ਜਾਇਜ਼ ਹੀ
ਹਾਂਜੀ, ਬੱਚੇ ਵੇ ਹਾਂਜੀ
ਨਾ
ਜੈ ਮਾੜੇ ਬੱਚੇ ਦਾ ਮੂੰਹ ਮਾਰ ਗਿਆ ਤਾਂ
ਦਾ ਜੀ।
ਆ ਤਾਂ ਹੀ ਤਾਂ ਹੀ ਹਾਂ ਜੀ।
ਕਰਕੇ, ਉਦਾਂ ਨਹੀਂ ਭਾਜੀ, ਉਹਦਾ ਠੰਡੀਆਂ ਭਾਈ, ਜਿੱਦਾਂ ਮਰਜ਼ੀ ਖੋਲੋ।
ਹਾਂਜੀ।
ਮੁੱਲ ਵੀ ਜੀ ਸੱਠ ਹਜ਼ਾਰ ਰੁਪਈਆ, ਸੱਠ ਤੋਂ ਦੋ ਛੋਟ ਕਰ ਦੇਣੀ ਆ
ਹੂੰ ਹੂੰ
ਹੋਰ ਯਾਰ ਛੱਡ ਦੇ ਭਾਜੀ।
ਇੱਕੋ ਹੀ ਗੱਲ,
ਚਲੋ ਪਚਵੰਜਾ ਹਜ਼ਾਰ ਭਾਈ, ਹਾਂ ਨਾ ਭਾਜੀ।
ਪਚਵੰਜਾ ਦੀ ਭਾਜੀ, ਪਚਵੰਜਾ ਦੇ ਪੰਜ ਸੌ ਛੋਟ ਕਰ ਦਾਂਗੇ।
ਪਚਵੰਜਾ ਹਜ਼ਾਰ ਦੀ, ਪੰਜ ਸੌ ਛੋਟ ਹੀ ਹੋਣੀ ਜੀ।
ਇਹ ਵੀ ਹੈਗਾ ਰੇਟ ਸਾਰੇ ਆ
ਛੋਟ ਵਾਲਾ ਕੰਮ ਹੀ, ਰੇਟ ਫਿਕਸ ਹੀ ਆ।
ਰੇਟ ਫਿਕਸ ਹੀ ਭਾਈ,
ਫਿਕਸ ਆ, ਐ ਕੋਈ ਵੱਧ ਘੱਟ ਨਹੀਂ ਹੋਣੀ।
ਬਸ
ਰੇਟ
ਮੈਂ ਕਹਿੰਦਾ ਵੀਰ
ਬਸ ਠੀਕ ਹੈ।
ਫਿਕਸ ਹੀ।
ਪਹਿਲੀ ਬਹੁਤ ਕਢਾ ਦੇ ਆ।
ਭਰਾ ਤੰਗ ਨਾ ਕਰੀ। ਹਾਂਜੀ, ਆਹ ਵੀਰ ਜੀ ਸ਼ਾਹੀ ਵਾਲ ਵੈੜ ਆ ਗਈ।
ਹਾਂ ਸ਼ਾਹੀ ਵਾਲਾ ਭਾਜੀ।
ਗੱਬਣਾ।
ਇਹ ਨਹੀਂ ਸੂਈ ਜੇ, ਬੱਚਾ ਮਰ ਗਿਆ, ਆਪਾਂ ਕੋਈ ਵੀਡੀਓ ਹੈਗੀ ਬੱਚੇ ਦੀ,
ਨਹੀਂ, ਬੱਚਾ ਮਰ ਗਿਆ ਭਾਜੀ ਇਹਦਾ, ਵੀਡੀਓ ਹੈਗੀ ਹੈ।
ਅੱਛਾ,
ਬੱਚੇ ਦੀ ਵੀਡੀਓ ਕਿ ਦੋ ਚੰਗੇ।
ਚੌਦਾਂ ਦੁੱਧ ਉਹਦੇ ਕੋਲ, ਦੋ
ਚੌਦਾਂ ਕਿਲੋ।
ਹਾਂ,
ਚੌਦਾਂ ਕਿਲੋ ਕੱਡੇ ਵਾਲਾ ਭਾਜੀ ਜਿਹੜਾ ਹੋਊਗਾ।
ਵੇਖੋ ਥਣ
ਚੋ ਹਾਂ
ਥਾੜ ਥੂੜ ਇੱਕ ਨੰਬਰ।
ਇਹ ਵੀ, ਇਹ ਵੀ ਤੋਰੋ। ਕਿੰਨੇ ਟਾਈਮ ਹੋ ਗਿਆ ਬੱਚੇ ਮਰੇ ਨੂੰ?
ਤੋਰ ਦੇ ਇਹਨੂੰ ਵੀ ਜੀ ਮਤਲਬ ਪਿੱਛੇ ਬੱਚਾ ਵੀਹ ਪੱਚੀ ਦਿਨ ਦਾ ਹੈਗਾ, ਆਪਾਂ ਕੋਈ ਵੀਡੀਓ ਹੈਗੀ।
ਵੀਹ ਪੱਚੀ ਦਾ ਬੱਚਾ ਹੈ, ਵੀਡੀਓ ਹੈਗੀ
ਬਸ ਠੀਕ ਆ,
ਹਾਂਜੀ, ਵੀਡੀਓ ਹੈਗੀ।
ਬਾਕੀ।
ਤੋਰੋ ਜੀ।
ਹਾਂਜੀ, ਚੌਦਾਂ ਕਿਲੋ ਦੀ ਗਰੰਟੀ ਹੋਊ ਆਪਣੀ।
ਲੋ, ਚੌਦਾਂ ਕਿਲੋ ਦੁੱਧ ਆ, ਗਰੰਟੀ। ਲਓ,
ਆਟਾ ਪਾ ਲਓ ਭਾਵੇਂ ਪਹਾੜੇ ਉੱਦਾਂ ਚਲੋ, ਕੋਈ ਕੋਈ ਗਰਮ ਨਹੀਂ ਹੋਊ, ਗਰੰਟੀ ਹੋਊ, ਗਰਮ ਦੀ ਗਰੰਟੀ ਆਪਣੀ ਹੋਊਗੀ।
ਨਹੀਂ ਠੀਕ ਆ, ਨਹੀਂ ਦੁੱਧ ਵਾਲੀ ਬੈਠ ਹਨਾ।
ਹਾਂ, ਦੁੱਧ ਵਾਲੀ। ਹਾਂਜੀ ਭਾਜੀ, ਕਿਉਂ ਇਹ ਚੀਜ਼ ਬੱਚਾ ਮਰਿਆ, ਬੱਚਾ ਮਰੀ ਵਿੱਚ ਦੇ ਵੀਰ ਆਪਾਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੋਰੋ।
ਬਸ ਠੀਕ ਆ, ਸਪੈਸ਼ਲ ਥਾਂ ਜੀ।
ਸਪੈਸ਼ਲ ਥਣ ਲੱਗਾ ਭਾਜੀ। ਹਾਂਜੀ, ਉਹਦਾ ਸੰਦੀਪ ਭਾਜੀ ਮੁੱਲ ਤੇ ਚਲੋ ਪਹਿਲਾਂ ਤੇ ਭਾਵੇਂ ਵੱਛੀ ਪੰਜਾਹ ਦੀ ਵੀ, ਹੁਣ ਬੱਚਾ ਬੁੱਚਾ ਮਰ ਗਿਆ ਵਾ, ਹੁਣ ਪੰਤਾਲੀ ਦੇ ਦਿੰਦੇ ਆ।
ਹਾਂਜੀ, ਹਾਂ ਹਾਂ,
ਪੰਤਾਲੀ ਹਜ਼ਾਰ ਦੇ ਦਈਏ।
ਹਾਂ,
ਹੋਰ ਜਾਨ
ਚਲੋ ਹਾਂ ਨਾ ਹੀ ਬਤਾਲੀ ਦੇ ਦਾਂਗੇ ਭਾਜੀ।
ਇੱਕ ਹਜ਼ਾਰ ਹੀ ਕਹਿਣਾ ਭਾਜੀ, ਬਤਾਲੀ ਹਜ਼ਾਰ ਉਸੀ ਚਾਹੀਦਾ।
ਚਾਲੀ
ਨਹੀਂ, ਜ਼ਿਆਦਾ ਹੀ ਘਾਟਾ ਪੈ ਜਾਣਾ।
ਦੋ
ਹੋਰ ਪੰਜ ਸੌ ਕਰਦੇ ਵਿੱਚੋਂ।
ਨਹੀਂ,
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ।
ਦੁੱਧ ਬੜਾ ਇਹਦਾ, ਦੁੱਧ ਚੌਦਾਂ ਪੰਦਰਾਂ ਵੱਛੀ ਕੋ,
ਮੈਂ ਗਾਂ ਦੁੱਧ ਵਾਲਾ ਤਾਂ ਹੀ ਨਾਮ ਬਣਾਇਆ ਤੁਹਾਡਾ, ਤਾਂ ਹੀ ਗਾਹਕ ਭੱਜ ਜਾਂਦਾ।
ਹਾਂ, ਇਹ ਇਹ ਭਾਜੀ ਵੱਛੀ ਨਾ ਆਪਣੀ ਇਹ ਆ ਸੂਈ ਆ ਰਾਤ ਦੀ,
ਦੁੱਧ ਬੜਾ ਵੱਛੀ ਕੋ।
ਹਾਂ
ਪਰ ਇਹ ਮਤਲਬ ਸੌਦਾ ਹੋ ਗਿਆ ਗਾ। ਇਹ ਦੇਤੀ ਆ, ਉਹ ਵੀ ਵੇਖੀ, ਇਹ ਵੀ ਵੇਖੀ, ਇੱਕ
ਚਲੋ, ਉਹ ਵੀ ਹੈਗੀ ਆ। ਚਲੋ
ਇੱਕ ਉਹ ਬਾਹਰ ਵਧੀਆ ਵੀ ਵੇਖੀ।
ਬਾਹਰ ਵੇਖੀ, ਇਹ ਡੰਗ ਦੋ ਤਿੰਨ ਵੇਖੇ ਆ।
ਬਸ ਠੀਕ। ਦੇਖੋ ਜੀ, ਆ ਪਸ਼ੂ ਬਾਈਆਂ ਕੋਲ ਤੇ ਫੇਰ ਰੇਟ ਵੇਖ ਲਓ ਮੇਰੇ ਵੀਰੋ,
ਹਾਂਜੀ
ਰੇਟ ਬਿਲਕੁਲ ਜਾਇਜ਼,
ਤੁਸੀਂ ਘਬਰਾਉਣ ਦੀ ਲੋੜ ਨਹੀਂ, ਫਿਕਸ ਰੇਟ ਆ
ਭਾਈ, ਫਿਕਸ ਆ, ਕੋਈ ਕੋਈ
ਬਿਲਕੁਲ
ਤੇ
ਮਾਲ ਜਿੱਦਾਂ ਰੇਟ ਜਾਇਜ਼
ਜਾਇਜ਼ ਰੇਟ ਭਾਜੀ।
ਪੰਜ ਸੌ ਹੀ ਛੋਟ ਕਰਨੀ ਬਸ ਹੁਣ ਇਹਨਾਂ।
ਆ ਭਾਜੀ, ਜਾਇਜ਼ ਰੇਟ ਭਾਜੀ।
ਆ ਸ਼ੋਰ ਹੀ ਨਹੀਂ ਵਿੱਚ ਛੋੜ।
ਬਿਲਕੁਲ।
ਹਾਂ, ਬਾਕੀ ਭਾਜੀ ਇਹ ਭਾਵੇਂ ਜੋ ਇਹ ਥੋੜਾ ਵਾ ਵੀ ਜੇ ਚੋਣੀਆਂ ਤੇ ਕਰੇ ਇਦਾਂ ਹੀ ਆ, ਅਸਲ ਚੀਜ਼ਾਂ ਭਾਜੀ, ਇਹਨਾਂ ਚੀਜ਼ਾਂ ਦਾ ਭਾਜੀ ਮੁੱਲ ਆ।
ਹਾਂ, ਅਸਲ ਚੀਜ਼ ਆ। ਨਹੀਂ ਨਹੀਂ, ਦਿਖ ਆ, ਦਿਖੀ ਜਾਂਦਾ ਨਾ ਨਾ, ਇਹ ਦਿਖੀ ਦਿਖੀ ਜਾਂਦਾ, ਇਹੀ ਚੀਜ਼ ਆ ਮੁੱਲ ਆ ਬਸ।
ਆ ਲਓ, ਆ ਲਓ। ਹਾਂ, ਇਹਨਾਂ ਚੀਜ਼ਾਂ ਦਾ ਭਾਜੀ, ਹਾਂਜੀ, ਠੰਡੀਆਂ ਇਹਨਾਂ ਚੀਜ਼ਾਂ ਭਾਜੀ ਮੁੱਲ ਵਾ। ਤੇ
ਬਾਕੀ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਓ, ਹਨਾ ਜੀ,
ਵੀਰ ਕੋਈ ਮੈਂ ਨਾ ਵੀਰ ਆਪਣੇ
ਤਸੱਲੀ ਕਰੋ, ਦੋ ਟਾਈਮ ਆਪਣੀ ਤਸੱਲੀ ਕਰੋ,
ਤਸੱਲੀ ਕਰੋ ਆਪਣੀ ਇੱਥੇ ਆ ਕੇ, ਦੋ ਟਾਈਮ ਚੋ, ਤਿੰਨ
ਕੋਈ ਵੀ ਮਾਲ ਦੇ ਵਿੱਚ ਉਨੀ ਕੀ ਹੋਊਗੀ ਨਾ ਤੇ
ਹਾਂਜੀ,
ਟਾਈਮ ਚੋ,
ਫੇਰ ਵੀਰ ਭਰਾ ਕਵੇ ਆਪਣੇ।
ਬਿਲਕੁਲ,
ਤਸੱਲੀ ਕਰੋ ਵੀਰ ਭਾਈ ਆਪਣੇ।
ਆਪਾਂ ਬਿਲਕੁਲ ਵੇਲੋ ਆਮ ਬੰਦੇ ਨੂੰ, ਹਰ ਬੰਦੇ ਨੂੰ ਜਾਇਜ਼ ਰੱਖਿਆ ਕੰਮ ਵੀ ਜਿਹੜਾ ਮਾਲ ਵਿਕ ਜੇ, ਅੱਗੇ ਵੀ ਵਿਕਿਆ ਤੇ ਹੁਣ ਵੀ ਵਿਕੇ।
ਜੈ ਜੈ, ਬਿਲਕੁਲ ਮਾਹੂ ਨਾ ਨਾ ਨਾ, ਚਲੋ ਬਿਲਕੁਲ।
ਅੱਜ ਤੱਕ ਆਪਣਾ ਦੋਹਰੇ ਨਹੀਂ ਕਿਤੇ ਮਾਲ ਵੀਡੀਓ 'ਚ ਪਿਆ, ਤੇ ਆਪਾਂ ਸਾਫ ਸੁਥਰਾ ਕੰਮ ਆ ਵੀਰ। ਤੇ ਆਪਣਾ ਵੀਰ ਭਰਾ ਵੇ ਦੋ ਡੰਗ ਤਿੰਨ ਡੰਗ ਚੋਵੇ, ਜੇ ਨਹੀਂ ਨਾ ਕੋਈ ਆਖਦਾ ਤੇ ਆਨਲਾਈਨ ਵੀ ਚਵਾ ਸਕਦਾ ਵਾ,
ਕੋਈ ਗੱਲ ਨਹੀਂ।
ਕੋਈ ਕੋਈ
ਵੀਡੀਓ ਕਾਲ ਚੋਵੇ, ਕੋਈ ਚੱਕਰ ਚੋ ਦਾਂਗੇ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ।
ਨੰਬਰ ਜੀ,
ਨੰਬਰ ਵੀਰ ਜੀ ਆਪਣਾ ਹੈਗਾ ਜੋ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ, ਪਿੰਡ ਵੀ ਜੀ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਨਜ਼ਦੀਕ ਪੈਂਦਾ ਵੀਰ ਜੀ।
ਪਿੰਡ ਨਜ਼ਦੀਕ ਬਿਲਕੁਲ ਖਿਲਚੀਆਂ ਪੈਂਦਾ, ਹਨਾ ਜੀ।
ਹਾਂਜੀ, ਜਿਹੜਾ ਵੀ
ਹਾਂ, ਬਸ
ਬਿਲਕੁਲ ਖਰਚੇ ਲਾਗੇ।
ਭੈਣ ਭਰਾ ਆਵੇ ਕੋਈ ਨਹੀਂ, ਬਾਕੀ ਫੋਨ ਲਾ ਲੇ, ਫੋਨ ਲਾ ਲੇ, ਫੋਨ ਲਾਓ ਵੀਰ ਜੀ, ਆਪਣਾ ਭੈਣ ਭਰਾ ਐਡਰੈਸ ਆ ਸਾਰਾ ਮਿਲ ਜੂਗਾ।
ਦੋ ਕਿਲੋਮੀਟਰ ਮਸਾਂ ਹੀ ਆਉਣਾ ਤੇ ਖਿਲਚੀਆਂ ਆਓ ਤੇ ਫੋਨ ਲਾਓ, ਲੈ ਕੇ ਜਾਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।